ਇਹ ਮੈਂ ਟੋਬੇ 'ਚ ਨਹੀਂ ਖੜਾ ਜੀ, ਇਹ ਸੜਕ ਤੇ ਪਾਣੀ ਖੜਾ ਕਿਉਂਕਿ ਬਾਰਿਸ਼, ਬਹੁਤ ਜ਼ਿਆਦਾ ਬਾਰਿਸ਼ ਹੋ ਗਈ ਸੀ। ਇਹ ਸਾਡੇ ਪਿੰਡ ਕਲਾਰਾਂ ਆ, ਦੇਖੋ ਜੀ ਪਾਣੀ, ਬਹੁਤ ਜ਼ਿਆਦਾ ਬਾਰਿਸ਼ ਹੋ ਗਈ ਤੇ ਬਹੁਤ ਜ਼ਿਆਦਾ ਬਾਰਿਸ਼ ਹੋਣ ਕਰਕੇ ਪਾਣੀ ਖੜ ਗਿਆ ਜੀ ਇੱਥੇ। ਤੇ ਆਹ ਸਾਡਾ ਛੋਟਾ ਜੀ, ਤੇ ਇੱਧਰ ਸਰਕਾਰੀ ਸਕੂਲ ਆ ਗਿਆ, ਇੱਧਰ ਬੱਚੇ ਆ ਗਏ। ਉਹ ਇੱਧਰੋਂ ਮਾਤਾ ਜੀ ਦਾ ਮੰਦਿਰ ਆ ਗਿਆ। ਸੋ ਕਹਿੰਦੇ ਇਕੱਠ ਕਰਦੇ ਆ ਵੀ ਪਾਣੀ ਖੜਿਆ। ਚਲੋ ਮੀਂਹ ਪੈ ਗਿਆ, ਮੀਂਹ ਪੈਣ ਕਾਰਨ ਪਾਣੀ ਤਾਂ ਖੜ ਸਕਦਾ, ਨਿਕਾਸੀ ਹੌਲੀ ਹੌਲੀ ਹੋ ਗਈ ਪਾਣੀ ਦੀ ਜੀ। ਛੋਟੀ ਜੀ। ਮਾਣੀ ਕਿਤੇ ਕਹਦੇ। ਉੱਥੇ ਤੱਕ ਪਾਣੀ ਹੈ। ਦੇਖੋ ਪਾਣੀ। ਕੀ ਲੱਭ ਰਹੇ ਹੋ? ਕਲਾਰਾਂ ਦਾ ਮਾਹੌਲ, ਬਾਰਿਸ਼ ਬਹੁਤ ਜ਼ਿਆਦਾ ਹੋ ਗਈ। ਦੇਖੋ ਜੀ, ਪਾਣੀ ਕਿੱਥੇ ਕਿੱਥੇ ਚਾੜਤਾ ਜੀ, ਹੈਂ।